ਜਾਊਂਗਾ। ਦੱਸੋ ਬ్రో, ਸਾਨੂੰ ਆਦਤ ਵੀ ਸਵਾਲ ਦਾ ਜਵਾਬ ਦੇਣ ਦੀ, ਇਕੱਲਾ ਜਵਾਬ ਨਹੀਂ ਦੇ ਰਹੇ, ਦੱਸੋ ਕੁਝ।
ਰਾਈਟ, ਸੋ ਗੋਡੇ ਗੋਡੇ ਚਾਅ ਦੋ ਦੇ ਵਿੱਚ ਕਿਵੇਂ ਦਾ ਤਜਰਬਾ ਰਿਹਾ?
ਟੂ ਟੂ ਚ ਬ్రో ਵਧੀਆ ਰਿਹਾ ਤਜਰਬਾ, ਬਹੁਤ ਵਧੀਆ ਰਿਹਾ। ਮਤਲਬ ਦਾਦੂ ਨਹੀਂ ਆ ਰਹੇ, ਨਹੀਂ ਤਾਂ ਮੈਂ ਦਾਦੂ ਨੂੰ ਬੁਲਾ ਕੇ ਜ਼ਰੂਰ ਪੁੱਛਣਾ ਚਾਹੁੰਦਾ, ਸਾਡੇ ਡਾਇਰੈਕਟਰ।
ਦਾਦੂ ਨੇ ਸੁੱਬ ਵੱਟ ਦੇਣਾ ਦਾੜੀ ਤੇ ਖੜੇ ਖੜੇ ਨੂੰ।
ਹਾਂ, ਦਾਦੂ ਨੇ ਕਰਲ ਪਵਾ ਲੈਣਾ ਨਾ ਦਾੜੀ ਤੇ। ਪਰ ਵਧੀਆ ਰਿਹਾ ਬ్రో, ਨਵੇਂ ਸਾਡੇ ਨਾਲ Ammy ਵੀਰਾਂ ਹੋਣੀ ਜੁੜੇ ਹਨਾ, ਤੇ ਐਕਸਪੀਰੀਅੰਸ ਤਾਂ ਹੁਣ ਦਿਖਦਾ ਹੀ ਆ।
ਆਹ ਜ਼ਰੂਰੀ ਕੰਮ ਹੈ, ਆਹ ਬਹੁਤ ਇੰਪੋਰਟੈਂਟ ਚੀਜ਼ ਹੈ।
ਮੈਂ ਸੱਚੀ ਕੁੱਟਦਾ, ਕਿੱਥੇ ਗਏ ਕੱਤਰ ਬਾਈ? ਮੈਂ ਤੈਨੂੰ ਸਹੀ ਦੱਸਦਾ, ਕੱਤਰ ਬਾਈ ਦੇ ਕਤ- ਕੱਤਰ ਬਾਈ ਦੇ ਆਲਮੋਸਟ ਨੀਲ ਪੈ ਗਿਆ ਸੀ ਦੋ ਕੁ ਵਾਰ। ਫਿਰ ਕੱਤਰ ਬਾਈ ਨੂੰ ਨਾ ਸਾਡੇ ਕਾਸਟਿਊਮ ਵਾਲੇ ਨੇ ਕਿਹਾ ਸੀ ਵੀ ਬਈ ਅ, ਪਾ ਲਓ ਹਨਾ, ਪਿੱਛੇ ਥੋੜਾ ਗਿੱਧਾ ਜਿਹਾ ਪਾ ਲਓ। ਬਾਈ ਕਹਿੰਦਾ ਨਹੀਂ, ਐਡਾ ਕਿੰਨਾ ਕੁ ਜ਼ੋਰ ਕੇ ਵੱਜੂਗਾ ਨਾ। ਜਦੋਂ ਮੈਂ ਆਇਆ, ਜਦੋਂ ਮੇਰੀ ਵੱਜਿਆ, ਫਿਰ ਉਹ ਤੋਂ ਬਾਅਦ ਕੱਤਰ ਬਾਈ ਦੱਸੋ, ਆਪਣਾ ਐਕਸਪੀਰੀਅੰਸ ਦੱਸੋ।
ਫੇਰ ਤਾਂ ਪਿਛਲਾ ਪਾਸਾ ਤਾਂ ਹੀ ਚੱਕਿਆ ਗਿਆ।
ਪਰ ਵਧੀਆ ਹੀ ਨੈਚੁਰਲ ਆਇਆ ਸਾਰਿਆਂ ਦਾ।
ਇੱਕ ਵਾਰੀ ਡੰਡਾ ਅਸਲੀ ਸੀ, ਬਾਅਦ ਚ ਬਾਅਦ ਚ ਦਿੱਤਾ ਥਰਮੋਕੋਲ ਵਾਲਾ, ਇੱਕ ਵਾਰੀ ਅਸਲੀ ਫਿਰ ਗਿਆ ਸੀ।
ਇੱਕ ਹੋਰ ਆ- ਇੱਕ ਹੋਰ ਹਾਸੇ ਵਾਲੀ ਗੱਲ ਦੱਸਾਂ, Ammy ਬਾਈ ਦੇ ਨਾ ਸਾਰਿਆਂ ਦੀ ਟੀਮ ਖੜੀ ਸੀ ਮਗਰ ਨਾ, ਉਹਨਾਂ ਨੂੰ ਨਹੀਂ ਪਤਾ ਵੀ ਹੁਣ ਡੰਡਾ ਨਕਲੀ ਹੈ, ਤੇ ਉਹ ਆਏ ਸ- ਸਾਰੇ ਕਹਿੰਦੇ, ਉਹ ਇੱਕ ਬਾਊਂਸਰ ਖੜਾ ਕਹਿੰਦਾ ਉਹ ਚੂਲਾ ਤੋੜਤਾ ਬਾਈ ਨੇ। ਉਹਨਾਂ ਨੂੰ ਇਹ ਨਹੀਂ ਪਤਾ ਲੱਗਿਆ ਵੀ ਅਸਲੀ ਹੈ ਕਿ ਨਕਲੀ ਹੈ। ਸੋ ਇਦਾਂ ਹੁੰਦਾ ਸੈੱਟ ਤੇ, ਪਤਾ ਹੀ ਨਹੀਂ ਲੱਗਦਾ ਕਿਹੜਾ ਸੀਨ ਚੱਲਣਾ, ਕੀ ਨਹੀਂ ਚੱਲਣਾ। ਸੋ ਇਦਾਂ ਹੀ ਹੁੰਦਾ ਸਿਸਟਮ।
ਰਾਈਟ, ਸੋ ਇੱਕ ਤੁਹਾਨੂੰ ਇੱਕ ਗੱਲ ਸ਼ਾਇਦ ਯਾਦ ਹੋਊਗੀ ਵੀ ਤੁਹਾਡੀ ਤੇ ਗੁਰਜੈਜ਼ ਵੀਰੇ ਦੀ Ammy ਬਾਈ ਨੇ ਨਾ ਤਾਰੀਫ ਕੀਤੀ ਸੀਗੀ ਬਹੁਤ ਸਾਰੇ ਇੰਟਰਵਿਊਜ਼ ਦੇ ਵਿੱਚ, ਤੇ ਇੱਕ ਉਹਨਾਂ ਦਾ ਉਹ ਉਹ ਵੱਡਾਪਨ ਸੀਗਾ, ਇੱਕ ਹੁਣ ਤੁਹਾਡੇ ਆਪਣੇ ਨਾਲ ਫਿਲਮ ਲੈ ਕੇ ਆਏ, ਇਹ ਉਹਨਾਂ ਦਾ ਦੂਜਾ ਵੱਡਾਪਨ ਆ।
ਹਾਂਜੀ।
ਸੋ ਇਸ ਵੱਡੇਪਨ ਲਈ ਤੁਸੀਂ ਕੀ ਕਹੋਗੇ?
ਬਰੋ, ਇਹ ਇਹ ਇਹੀ ਇਹ ਤਾਂ ਇਹ ਪਤਾ ਕੀ ਹੈ, ਇਹ ਬੋਲ ਕੇ ਨਹੀਂ ਦੱਸਿਆ ਜਾਂਦਾ, ਇਹ ਸਿਰਫ ਹੁੰਦਾ, ਇਹ ਸਾਇਲੈਂਸ ਹੈ ਹਨਾ। ਜੇ ਤੁਸੀਂ ਮਤਲਬ ਕਿਸੇ ਲਈ ਕਰਦੇ ਹੋ ਤਾਂ ਉਹਦੇ ਲਈ ਕਿਸੇ ਨੂੰ ਦੱਸਣਾ ਹੈ, ਐਪਰੀਸ਼ੀਏਟ ਹੁਣ ਅਸੀਂ ਦਿਲੋਂ ਕਰਦੇ ਹਾਂ ਨਾ, ਉਹ ਬੋਲ ਕੇ ਮੈਨੂੰ ਬਹੁਤ ਹਲਕਾ ਜਿਹਾ ਲੱਗਣ ਲੱਗ ਜਾਂਦਾ ਵੀ ਉਹ ਗੱਲ ਇਹ ਸਾਡੇ ਅੰਦਰ ਹੀ ਹੈ, ਜਿੰਨੀ ਰਿਸਪੈਕਟ ਹੈ ਇੱਕ ਦੂਜੇ ਲਈ ਹਨਾ, ਜਿੰਨਾ ਪਿਆਰ ਹੈ। ਨਹੀਂ ਤਾਂ ਤਕਰੀਬਨ ਆਪਾਂ ਬਹੁਤ ਔਖੇ ਹੋ ਜਾਂਦੇ ਕਿਸੇ ਐਕਟਰਾਂ ਨੂੰ ਇਕੱਠੇ ਕਰਨ ਲਈ, ਪਰ ਸਾਡਾ ਤਾਂ ਚਲੋ ਸੌਖਾ ਰਿਹਾ ਬਹੁਤ ਜ਼ਿਆਦਾ ਭਰਾਵਾਂ ਕਰਕੇ, ਕਿਉਂਕਿ ਅਸੀਂ ਬਹੁਤ ਟਾਈਮ ਤੋਂ ਇੱਕ ਦੂਜੇ ਨੂੰ ਜਾਣਦੇ ਹਾਂ।